ਸਾਰੇ ਵੀਰਾਂ ਨੂੰ ਜੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਲਓ ਜੀ, ਅੱਜ ਦੇ ਬਲੌਗ ਦੀ ਸਟਾਰਟਿੰਗ ਮਸ਼ੀਨ ਦੇ ਉੱਤੋਂ ਕਰੀ ਹੈ ਜੀ। ਤੇ ਲੀਵਰ ਲਾ ਕੇ ਹਟਿਆ। ਆਪਣੀ ਜਿਹੜੀ ਉਰੇ ਮਸ਼ੀਨ ਸੀ ਇੱਥੇ ਆਪਣੇ, ਇੱਕ ਤਾਂ ਹਰਿਆਣੇ ਭੇਜਤੀ ਸੀ ਆਪਾਂ ਨੇ, ਦੂਜੀ ਦਾ ਅੱਜ ਲੀਵਰ ਲਾਉਣ ਲੱਗੇ ਆ। ਤੇ ਬਾਕੀ ਸਟਾਰਟ ਕਰੀਏ ਮਸ਼ੀਨ, ਹੁਣ ਥੋੜਾ ਟਾਈਮ ਸਟਾਰਟ ਖੜਾਈ ਆ ਤੇ ਤੋੜ ਕੇ ਦੇਖਦੇ ਆ। ਕਲੱਚ ਕਲੁੱਚ ਇਸ ਵਾਰ ਛੇੜਿਆ ਨਹੀਂ ਆਪਾਂ ਨੇ, ਜਿਵੇਂ ਕਣਕ 'ਚ ਖੜਾਈ ਸੀ ਆਪਾਂ ਮਸ਼ੀਨ ਉਦਾਂ ਹੀ ਜਿੰਨਾ ਟਾਈਮ ਚੱਲੀ ਆਪਾਂ ਉਦਾਂ ਹੀ ਉਹ ਕਰਨਾ। ਕਿਉਂ ਇਹ ਚੀਜ਼ਾਂ ਨਾ ਇੰਨੀ ਛੇਤੀ ਨਹੀਂ, ਆਪਾਂ ਬਹੁਤੀ ਜਲਦੀ ਇਹਨਾਂ ਦਾ ਕੰਮ ਕਰੀ ਜਾਂਦੇ। ਬਾਕੀ ਜਿਵੇਂ ਜਿਵੇਂ ਕੰਮ ਚੱਲੀ ਜਾਊਗਾ ਆਪਾਂ ਉਵੇਂ ਉਵੇਂ ਤੁਹਾਨੂੰ ਦਿਖਾਉਂਦੇ ਵੀ ਰਹਾਂਗੇ ਵੀ ਕਲੱਚ ਕਿੰਨਾ ਟਾਈਮ ਕੱਢ ਕੇ, ਵੀ ਕਣਕ ਦਾ ਬੰਨਿਆ ਵਾ ਆਪਣਾ ਕਿੰਨਾ ਟਾਈਮ ਲੱਗ ਗਿਆ ਹਨਾ, ਉਹ ਸਭ ਚੀਜ਼ਾਂ ਦੇ। ਹੁਣ ਆਹ ਕਲੱਚ ਕਲੁੱਚ ਵੀ ਆਪਾਂ ਗੁੱਟ ਕੱਟ ਪਾ ਕੇ ਦੇਖਾਂਗੇ। ਲੇਪ ਲੂਪ ਸਾਰੀ ਠੀਕ ਆ। ਇੱਕ ਤਾਂ ਆਪਣੀ ਹਰਿਆਣੇ ਨੂੰ ਠੀਕ ਠਾਕ ਐ ਟਾਪੋ ਟਾਪ ਗਈ ਆ, ਚਲਾਈ ਵੀ ਤੇ ਉਹਨਾਂ ਨੇ ਜਾ ਕੇ ਥੋੜਾ ਜਿਹਾ ਮੀਆਂ ਕਰਕੇ ਨਾ ਗਿੱਲੇ ਹੋਣ ਕਰਕੇ ਜ਼ਿਆਦਾ ਖੇਤ, ਤਾਂ ਕਰਕੇ ਚੱਲਿਆ ਨਹੀਂ ਕੰਮ। ਤੇ ਗਰਮੀ ਬਹੁਤ ਆ ਬਈ, ਦੇਖੋ ਬਾਹਾਂ ਭਿੱਜ ਗਈਆਂ ਸੀ, ਉੱਪਰ ਬੈਠਾ ਨਹੀਂ ਸੋਨੀ ਆ ਉਹ ਕਿੱਧਰ ਹੈ। ਬਹੁਤ ਆ ਸਰਹੰਦ ਬਣਦਾ HORN, ਇਹ ਬੰਦਾ ਨਾ ਆਪ ਬਣਾਉਂਦਾ ਇਹ, ਤੇ ਜ਼ਿਆਦਾਤਰ ਬੱਸਾਂ ਤੇ ਵਰਤਿਆ ਜਾਂਦਾ ਸੀ ਇਹ ਵਾਲਾ HORN. ਇਹਦਾ HORN ਦਾ ਪ੍ਰਾਈਸ ਦੂਜਿਆਂ ਨਾਲੋਂ ਜ਼ਿਆਦਾ, ਜੇ ਦੂਆ ਆਪਣਾ ਚਾਰ ਪੰਜ ਹਜ਼ਾਰ ਦਾ ਤਾਂ ਉਹਦੇ ਨਾਲੋਂ ਜ਼ਿਆਦਾ ਰੇਟ ਹੈ ਇਹਦਾ। ਛੇ ਪੀਪਨੀ ਵਾਲਾ ਅੱਗ ਕੱਢਦਾ ਕੋਈ। ਚਾਚਾ ਉਹਦੇ HORN ਕੋਲ ਤਾਂ ਨਹੀਂ ਕੋਈ ਯਾਰ, ਉਹ ਨਹੀਂ ਵੱਜਿਆ ਦੂਆ ਇੱਕ। ਹਾਂ ਹੁਣ ਬਣੀ ਗੱਲ, ਸੁੱਚਾਂ ਦੀ ਬਹੁਤ ਆ ਬਾਈ, ਹੈਂ ਸੁੱਚ ਸਾਫ਼ ਹੋਣੀ ਆ ਇਹ। ਫੀਡਰ ਲੱਗਿਆ ਕਰਨ ਮੂਰੇ, ਮਸ਼ੀਨ ਇੱਧਰ ਕਰੀਏ, ਲਿਫਟ ਥੋੜੀ ਚਕਵਾਈ ਉਹਨੂੰ ਕਹਿਦੀ ਜ਼ਿਆਦਾ ਨਾ ਚੱਕੇ, ਮਗਰਾੜ 'ਚ ਫਸ ਜਾਣਾ ਨਹੀਂ ਉਹਨੇ। ਬਹੁਤ ਬਾਈ ਕਹਿੰਦੇ ਆ ਵੀਰੇ ਵੀ ਮਸ਼ੀਨਾਂ ਚੇਂਜ ਕਰ ਲਓ, ਨਵੇਂ ਮਾਡਲ ਚ ਲਿਆਓ, ਨਵੇਂ ਇੰਜਣ ਵਾਲੀਆਂ। ਵੀਰੇ ਆਹ ਇੰਜਣ ਵਾਲਿਆਂ ਦੀ ਤਾਂ ਸਮਝ ਲਓ ਵੀ ਪੁਰਾਣੀ ਜੈਨ ਵਾਲਾ ਕੰਮ ਹੈ, ਇਹ ਇੰਜਣ ਨਹੀਂ ਮਿਲਦੇ। ਮਸ਼ੀਨ ਦੀ ਵੈਲਿਊ ਕੁਛ ਨਹੀਂ, ਇੰਜਣਾਂ ਦੀ ਜੋ ਸੁੱਖ ਹੈ ਨਾ ਉਹ ਇਹਨਾਂ ਦੇ ਨਹੀਂ ਯਾਰ। ਸਿੱਧੇ ਸੋਬਰ ਆ, ਮੈਂ ਕਹਿੰਦਾ ਆਹ ਸੋਲਾਂ ਮਾਡਲ ਆਪਣੀ, ਦੇਖੋ ਇਹਨੂੰ ਕੀ ਹੋਇਆ। ਸਾਲੇ ਨਾਲ ਦੀ ਮੀਟਰ ਚੱਲਦੇ ਆ, ਇਹ ਚੱਲ ਗਈ ਸੋਲਾਂ ਮਾਡਲ, ਤੇਤੀ ਸੌ ਸੱਠ ਘੰਟੇ ਚੱਲ ਗਈ ਆਪਣੀ COMBINE. ਤਾਂ ਮੀਟਰ ਪੂਰੇ ਵਰਕਿੰਗ 'ਚ ਹੈ। ਬੈਟਰੀ ਚਾਰਜ ਹੋਣ ਵਾਸਤੇ ਥੋੜੀ ਸਟਾਰਟ ਕਰੀ ਵੀ ਆ, ਚਾਰਜਰ ਹੋਇਆ ਵਾ ਖਰਾਬ ਆਪਣਾ। ਤੇ ਇਹਦਾ ਡਿਸਟ੍ਰੀਬਿਊਟਰ ਆਪਾਂ ਨੇ ਚੇਂਜ ਕਰਨਾ, ਨਵਾਂ ਡਿਸਟ੍ਰੀਬਿਊਟਰ ਲਾਉਣਾ ਇਹਨੂੰ ਹੁਣ ਆਪਾਂ ਨੇ, ਕਿਉਂਕਿ ਇਹ ਥੋੜੀ ਜਿਹੀ ਲੀਕਿੰਗ ਜੀ ਹੋਣ ਲੱਗ ਗਿਆ। ਪ੍ਰੈਸ਼ਰ ਅਸੀਂ ਚੈੱਕ ਕਰਾਇਆ ਤਾਂ ਪ੍ਰੈਸ਼ਰ ਡਾਊਨ ਪੈ ਗਿਆ ਇਹਦਾ, ਪੰਪ ਠੀਕ ਆ ਆਪਣੇ ਨਵੇਂ ਆ। ਤੇ ਹੁਣ ਆਪਾਂ ਨੇ ਡਿਸਟ੍ਰੀਬਿਊਟਰ ਰੱਖ ਲੈਣਾ, ਇਹਦੇ ਨਾਲ ਦੀ ਹੋਰ ਲਿਆਉਣਾ ਆਪਾਂ ਨੇ, ਕਿਉਂਕਿ ਪਾਈਪਾਂ ਦੀ ਫਿਟਿੰਗ ਫਿਰ ਹਿਲਾਉਣੀ ਪੈਣੀ ਹੈ ਜੇ ਬੁੱਕਰ ਦਾ ਲਾਉਣੇ ਜਾਂ ਹੋਰ। ਇਸੇ ਵੈਲਬੋਇਲ ਕੰਪਨੀ ਦਾ ਲਾਵਾਂਗੇ ਆਪਾਂ। ਇਹ ਥੋੜਾ ਮਹਿੰਗਾ ਵੀ ਹੈ ਪਰ ਜਣੀ ਚੀਜ਼ ਵੀ ਹੈ। ਦੋ ਹਜ਼ਾਰ ਸੋਲਾਂ ਤੋਂ ਲੈ ਕੇ ਦੇਖ ਲਓ ਵੀ ਤੁਸੀਂ ਦੋ ਹਜ਼ਾਰ ਚੌਵੀ 'ਚ ਜਾ ਕੇ ਚੇਂਜ ਹੋਣਾ, ਅੱਠ ਸਾਲਾਂ ਬਾਅਦ ਡਿਸਟ੍ਰੀਬਿਊਟਰ ਨੇ ਚੇਂਜ ਹੋਣਾ। ਉਹ ਦੇਖੋ ਸਾਹਮਣੇ ਤੇ ਨਾ ਥੋੜਾ ਤੇਲ ਲੱਗਿਆ ਕੱਢਣ ਉੱਧਰ। ਠੀਕ ਹੈ, ਹਾਂ ਲੈ ਫੜੀ ਆਹ।
ਬ੍ਰੇਕਾਂ ਥੱਲੇ ਆ, ਬ੍ਰੇਕ ਡਾਊਨ ਆ ਕੀ ਕਰਦਾ ਵਿੱਚ? ਦੇਖਦਾ ਕੱਟਣਾ ਉਹਦਾ ਪੂਰਾ ਕੀ ਦੇਖਦਾ। ਟਾਇਰ ਕੱਟ ਹੁੰਦੇ ਆ। ਆ ਟਾਇਰ ਮੁੜ ਗਏ ਟਾਇਰ।
ਦੂਏ ਪਾਸੇ, ਦੂਏ ਪਾਸੇ, ਦੂਏ ਪਾਸੇ।
ਆ ਜਾ ਫਿਰ, ਅੱਜ ਕਣਕਾਂ ਦਾ ਰੱਖ ਦੇ, ਦੇਖੀਏ ਬਣਾ ਕੇ
ਤੂੰ ਜਾ ਕਰਨਾ ਪੈਣਾ।
ਉਹ ਠੀਕ ਆ, ਆ ਜਾ।
ਆ ਗਏ।
ਉਹ ਲਿਆ ਮਾਰੀਏ।
ਖੜ ਜਾ, ਖੜ ਜਾ, ਬਾਅਦ ਚ ਪੈ ਜੂਗੀ ਹੁਣ।
ਅੱਕੀ ਜਾਂਦੇ ਕਹਾਂ ਨੂੰ ਲਾਤਾ ਹੈਲਪਰ ਰੱਖਣਾ ਹੈਲਪਰ ਕਹਾਂ ਬੰਦੇ
ਲੈ ਆ ਜਾ।
ਏ ਕਿਵੇਂ? ਹਲੋ ਓ ਹਲੋ, ਓ ਕਿਵੇਂ ਕਹਿਣਾ? ਓ ਸੋਨੀ, ਕਿਵੇਂ ਕਹਿਣਾ? ਖੜ ਜਾ, ਕਿਵੇਂ? ਓ ਕਿਵੇਂ ਪਾਉਣਾ ਹੈ?
ਉਹ ਮਸ਼ੀਨ ਤੇ ਪਾਉਣਾ।
ਨਾ ਹੱਥ ਜਾ ਕਰੀ, ਕਿਵੇਂ ਕਰ?
ਉਹ ਨਹੀਂ ਆਤਾ।
ਖੜ ਜਾ ਹਜੇ।
ਉਹ ਰੇਸ ਘੱਟ ਕਰ ਲਾ ਬਸ।
ਚਾਰ ਤੋਂ ਰਹਿ ਗਿਆ। ਜਾ ਪਰਾਂ ਚਲਾ।
ਅਰੇ ਓਏ, ਅਰੇ ਰੇਸ ਘੱਟ ਕਰ।
ਦੇਖੀ ਯਾਰ ਚਾਚਾ, ਹੁਣ ਦੇਖੀ ਉਹਨੇ ਥੱਲੇ ਉਤਰ ਜਾਣਾ ਛਾਲ ਮਾਰ ਕੇ, ਦੇਖੀ ਕਿੱਧਰ ਨੂੰ ਜਾਊਗਾ ਉਹਨੇ। ਉਹ ਦੂਰ ਹੋ ਜਾ, ਦੂਰ ਥੋੜਾ ਜਿਹਾ। ਉਹ ਉੱਥੇ ਹੋ ਜਾ, ਪਿੱਛੇ ਹੋ ਜਾ, ਪਿੱਛੇ ਹੋ ਜਾ। ਟਰੈਵਲੀ ਦੇਖ ਜੀ, ਟਰੈਵਲੀ। ਇਹ ਦੇਖੀ ਇਹਨੇ ਥੱਲੇ ਆ ਜਾਣਾ ਹੁਣ।
ਚੱਲ ਕੱਟ ਕਰ ਲੈ ਇੱਧਰ। ਹੁਣ ਫੀਡਰ ਚੈਨ ਲੱਗਿਆ ਪਾਉਣ, ਇਹਦੇ ਬਾਅਦ ਚੌਖੀ ਪੈਂਦੀ ਆ ਫਿਰ।
ਲਿਆ
ਅੱਜ ਕਿਰਪਾ ਮਹਾਰਾਜ ਦੀ, ਮੌਸਮ ਠੀਕ ਹੈ। ਸਵੇਰੇ ਪਹਿਲਾਂ ਭੋਗ ਤੇ ਗਏ ਸੀ ਗੁਰਦੁਆਰਾ ਸਾਹਿਬ ਦੇ ਵਿੱਚ, ਆਪਣੇ ਘਰ ਦੇ ਬਿਲਕੁਲ ਬੈਕ ਸਾਈਡ ਗੁਰਦੁਆਰਾ ਸਾਹਿਬ ਨੇ। ਤੇ ਅੱਜ ਇੱਥੇ ਗਏ ਸੀ ਪਹਿਲਾਂ, ਜਲੇਬੀਆਂ ਖਿਲਾਈਆਂ ਚੋਬਰਾਂ ਨੂੰ ਅੱਜ ਇਹਨਾਂ ਨੂੰ। ਤੂੰ ਐ ਫੜੀ ਬੈਠਾ ਇਹਨੂੰ, ਤਾਂਗਾ ਚਲਾਉਣਾ ਕੋਈ।
ਬਸੰਤੀ ਬਣਿਆ ਵਾਜੇ ਇਹ।
ਚੱਲ ਚੱਲ ਖਿੱਚ, ਚੱਲ ਚੱਲ ਚੱਲ। ਇਹ ਆ ਬਾਈ ਸੋਲਾਂ ਮਾਡਲ ਰਾਣੀ ਆਪਣੇ ਵਾਲੀ, ਚੌਦਾਂ ਇੰਚੀ ਪੁਲੀ ਪਾਤੀ, ਕਲੱਚ ਛੇੜੇ ਨਹੀਂ ਆਪਾਂ ਨੇ, ਨਾ ਦੂਈ ਮਸ਼ੀਨ ਦਾ ਕਲੱਚ ਛੇੜਿਆ। ਤੇਰਾਂ ਇੰਚੀ ਚੋਂ ਲੈ ਕੇ ਹਰਿਆਣੇ ਨੂੰ ਤੇ ਚੌਦਾਂ ਜਾ ਕੇ ਉੱਥੇ ਪਾਤੀ। ਤੇ ਦਸ ਪਾ ਕੇ ਲੈ ਕੇ ਜਾਣ ਲੱਗੇ ਤੇ ਦਸ ਦਾ ਥੋੜਾ ਬੋਰ ਖੁੱਲਾ ਆ ਗਿਆ ਸਾਡੇ ਕੋਲੇ, ਉਹ ਚੇਂਜ ਕਰਕੇ ਲਿਆਵਾਂਗੇ। ਗਰਮੀ ਬਹੁਤ ਅੱਜ ਨਾ।
ਜਲੇਬੀਆਂ ਖਾਧੀਆਂ ਵੀ ਐ?
ਰੋਟੀ ਵੀ ਰਾਤ ਦੇ ਰੋਟੀ ਖਾ ਕੇ ਆਇਆ ਤਾਂ ਤੂੰ, ਪ੍ਰਸ਼ਾਦਾ ਛਕਿਆ ਤਾਂ ਨਾ ਫੇਰ।
ਆ ਰੋਟੀ ਵੀ ਖਾਧੀ ਸੀ।
ਤੇ ਅੱਜ ਲੈ ਕੇ ਆਉਣੇ ਆ ਜੀ ਅਸੀਂ ਨੇ ਇਹਦੇ ਜੈਕ, ਜੈਕ ਲੈ ਕੇ ਆਵਾਂਗੇ ਤੇ ਕਰਦੇ ਆ ਮਸ਼ੀਨ ਨੂੰ ਕੰਪਲੀਟ। ਪੁਰਾਣੇ ਜੈਕ ਆ ਜਿਹੜੇ, ਉਹਦੀ ਨਾ ਸੀਲ ਲੀਕ ਹੋਈ ਜਾਂਦੀ ਆ, ਉਹ ਨਾ ਅਸਲ 'ਚ ਥੋੜਾ ਜਿਹਾ ਰਗੜਿਆ ਗਿਆ ਤਾਂ ਉਹ ਇੱਧਰ ਪਏ ਆ। ਇਹ ਜੈਕ ਨਾ ਰੱਖ ਦੇਣੇ ਦੂਈ COMBINE ਜੋਗੇ ਵੀ, ਚਲੋ ਹੈ ਵੱਡੇ ਆ, ਇੱਕ ਸਹੀ ਆ ਬਿਲਕੁਲ ਤੇ ਸੇਮ ਮਿਲਦੇ ਨਹੀਂ ਹੈਗੇ ਇਹ। ਤੇ ਇਹਨਾਂ ਨਾਲ ਤੇ ਵੀ ਹੈਵੀ ਜੈਕ ਪਾਉਣੇ ਆਪਾਂ ਨੇ ਹੋਰ, ਕਿਉਂਕਿ ਕਟਰ ਵਾਲਾ ਵੱਡਾ ਹੈ ਮਸ਼ੀਨ ਦਾ, ਤਾਂ ਫਿਰ ਹੈਵੀ ਕੰਮ ਹੀ ਚਾਹੀਦਾ। ਉਹਨਾਂ ਨੇ ਪਾਏ ਵੇ ਦਿੱਤੇ ਵੀ ਆਪਾਂ ਨੂੰ ਦੂਜੇ ਚੌਦਾਂ ਫੁੱਟ ਕਟਰ ਵਾਲੇ, ਕਟਰਾਂ ਦਾ ਵੱਡਾ ਹੋ ਜਾਂਦਾ। ਤੇ ਇਹਦੇ ਜੈਕ ਮੋਟੇ ਪਾ ਕੇ ਤੇ ਇਹਨੂੰ ਫਿਰ ਕਰਾਂਗੇ ਵਰਕਿੰਗ 'ਚ ਪੂਰਾ। ਮਸ਼ੀਨ ਤਕਰੀਬਨ ਤਿਆਰ ਹੈ, ਬਸ ਲੀਵਰ ਇਹਦਾ ਲੱਗ ਗਿਆ, ਸਾਰਾ ਕੁਝ ਫੀਡਰ ਵਗੈਰਾ ਸਾਰਾ ਡਨ ਕਰਤਾ। ਫੱਟੀ ਆਪਾਂ ਨੇ ਨੇੜੇ ਨੇੜੇ ਵਾਲੀ ਪਾਤੀ ਤੇ ਪਿਛਲੇ ਸਾਲ ਹੀ ਆਪਾਂ ਨੇ, ਬਾਕੀ ਹੋਰ ਦਿੱਕਤ ਕੋਈ ਨਹੀਂ। ਫੀਡਰ ਦਾ ਅਸੀਂ ਕੰਮ ਕਰਾਂਗੇ ਅਗਲੇ ਸਾਲ, ਇਹਦਾ ਫੀਡਰ ਚੱਕ ਕੇ ਜਾਂ ਤਾਂ ਨਵਾਂ ਹੀ ਮਾਰਨਾ। ਸੋਨੀ ਜਾਲੀ ਵੀ ਨਹੀਂ ਲਾ, ਪਲੇਟ ਵੀ ਨਹੀਂ ਲਾਈ ਯਾਰ ਆਪਾਂ ਨੇ ਉਹ ਵਾਲੀ ਹੈ ਨਾ, ਕੱਲ ਕਾਲੀ ਕਾਲੀ ਚ ਭੁੱਲ ਗਏ ਹਨਾ।
ਲਾ ਦਿੰਦਾ ਤੈਂ ਕਾਹਲੀ ਕਰਾਈ ਆ।
ਹੂੰ ਨਾ ਮੈਂ ਨਹੀਂ ਲਾਈ ਹੈਗੀ ਇੰਨੀ। ਤੇ ਬਾਕੀ ਠੀਕ ਹੈ ਜੀ, ਬਹੁਤ ਬਹੁਤ ਸ਼ੁਕਰੀਆ ਅੱਜ ਲਈ। ਸੋ ਹੁਣ ਅਗਲੇ ਬਲੌਗ 'ਚ ਆਪਾਂ ਕਟਰ ਵਾਰ ਕੱਢਣਾ ਜੀ ਇਹਦਾ ਮਸ਼ੀਨ ਦਾ ਬਾਹਰ, ਤੇ ਨਾਲੇ ਕੱਢਾਂਗੇ ਕਰਚੇ ਵੱਢਣ ਵਾਲਾ ਕਟਰ।
ਬਹੁਤ ਤੇਜ਼ ਧੁੱਪ ਕਰਕੇ ਥੋੜੀ ਦਿੱਕਤ ਪੈ ਰਹੀ
ਤੇ ਹਾਂ, ਇੱਧਰ ਥੋੜੀ ਜਿਹੀ ਇੱਕ ਸਮੇਂ ਇਹਦੀ ਧੁੱਪ ਦੀ ਦਿੱਕਤ ਪੈ ਰਹੀ ਹੈ, ਤਾਂ ਕਰਕੇ ਕੰਮ ਥੋੜਾ ਜਿਹਾ ਜ਼ਿਆਦਾ ਔਖਾ ਚੱਲ ਰਿਹਾ ਕੰਮ, ਬਹੁਤ ਮੁਸ਼ਕਲ ਹੈ।
ਸ਼ਾਮ।
ਮੇਰੀ ਡਿਊਟੀ ਹੈ ਥੱਲੇ, ਮੈਨੂੰ ਕਹਿੰਦਾ ਜੇ ਕਿਸੇ ਚੀਜ਼ ਦੀ ਲੋੜ ਪਊਗੀ ਮੈਂ ਤੈਨੂੰ ਜਦੀ ਦੱਸੂੰਗਾ। ਮੈਂ ਕਿਹਾ ਓਕੇ ਵੀਰੇ, ਓਕੇ ਦੀ ਰਿਪੋਰਟ। ਸੋ ਠੀਕ ਹੈ ਜੀ, ਬਹੁਤ ਬਹੁਤ ਮਿਹਰਬਾਨੀ।